ਚੱਲ ਫੜ ਪੰਮੂ ਨੂੰ। ਚੱਲ ਚੱਲ ਭੱਜ ਕੇ, ਭੱਜ ਕੇ ਚੱਲ ਬਾਈ, ਪੰਮੂ ਨੂੰ ਛੱਡਣ ਚੱਲਿਆ ਵੀ। ਪੰਮੂ ਓਏ, ਹਾਂ ਦੇਖ। ਚੱਲ ਫੜ ਪੰਮੂ ਨੂੰ, ਆ ਜਾ, ਆ ਜਾ, ਆ ਜਾ। ਚੱਲ ਫੜ ਪੰਮੂ ਨੂੰ, ਰੁਕੀਂ ਪੰਮੂ ਓਏ। ਲੋ ਬਾਈ, ਆ ਚੱਲਿਆ ਫੜਨਾ ਤੇ। ਚੱਲਿਆ, ਚੱਲਿਆ, ਚੱਲਿਆ। ਲੈ, ਪੰਮੂ ਤੇ ਪਹਿਲਾਂ ਪਾਉਣ ਮੁੜ ਗਿਆ। ਹੈਂ, ਇੱਧਰ ਨੂੰ ਆ ਜਾ ਪੁੱਤ, ਇੱਧਰ ਨੂੰ ਆ ਜਾ। ਲੈ ਬਈ, ਮੈਨੂੰ ਦੇਖੀ ਜਾਂਦਾ ਵੀ ਆਊਗਾ ਕਿ ਨਹੀਂ। ਲੈ, ਸਤਿ ਸ਼੍ਰੀ ਅਕਾਲ ਬੁਲਾ ਬਈ ਓਏ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਸਕੂਲ ਜਾਣ ਨੂੰ ਜੀ ਨਹੀਂ ਤਾਂ ਨਾ ਕਰਦਾ ਅੱਜ?
ਨਾ।
ਕੋਈ ਨਹੀਂ, ਜਾਣਾ ਪੈਣਾ, ਛੁੱਟੀਆਂ ਆ ਜਾਣੀਆਂ ਅੱਗੇ। ਉਹ ਕੌਣ ਆ ਫਿਰਦਾ? ਉਹ ਹੈਂ?
ਕਾਲੂ। ਕਾਲੂ।
ਇੱਧਰ ਨੂੰ ਦੇਖ ਕੇ ਕਹਿ।
ਕਾਲੂ।
ਕਾਲੂ?
ਹਾਂ।
ਹੈਂ?
ਕਾਲੂ।
ਤੇ ਕਾਲੂ, ਹਾਕ ਮਾਰ ਦੇ ਮਾੜੀ ਜਿਹੀ।
ਕਾਲੂ ਓਏ।
ਮਾਰੀਂ ਹਾਕ।
ਕਾਲੂ ਓਏ।
ਦੱਬ ਕੇ।
ਕਾਲੂ ਓਏ।
ਕਾਲੂ ਕਿੱਥੇ ਸੁਣਦਾ ਤੇਰੀ? ਕਾਲੂ ਤਾਂ ਬਾਈ ਇਹਨੂੰ ਸਕੂਲ ਛੱਡ ਕੇ ਆਉਂਦਾ, ਫੇਰ ਕਾਲੂ ਨੇ ਘਰ ਆ ਜਾਣਾ। ਕਾਲੂ, ਹਾਂ, ਆ ਜਾ, ਆ ਜਾ, ਆ ਜਾ। ਲੋ ਬਾਈ, ਉਰੇ ਰਹਿੰਦਾ ਹੁੰਦਾ ਤਾਂ ਜਸਵੀਰ ਬਾਈ ਦੇ ਘਰ। ਇਹ ਹੁਣ ਪੰਮੂ ਨੂੰ ਛੱਡ ਕੇ ਆਉਂਦਾ। ਲੈ। ਪੰਮੂ, ਕਾਲੂ ਨੂੰ ਲੈ ਜੇ ਕਰ ਨਾਲ, ਉੱਥੇ ਵੈਨ 'ਚ ਬੈਠਾ ਰਿਹਾ ਕਰਨਾ ਇਹਨੇ ਰਾਖੀ। ਹੈਂ? ਲੋ ਬਾਈ, ਬੱਦਲਬਾਈ ਵੀ ਪੂਰੀ, ਠੀਕ ਨੀ? ਚੱਲ ਚਿੰਗੂ, ਓ ਚਿੰਗੂ। ਦੇਖੋ ਬਾਈ, ਬੈਗ ਕਿੰਨਾ ਭਾਰਾ ਲਈ ਫਿਰਦਾ। ਘੱਟੋ ਘੱਟ ਹੋਊਗਾ ਇਹ 14-15 ਕਿਲੋ ਦਾ ਬੈਗ ਹੋਊਗਾ। ਆਹ ਥਰਮੋਸ, ਉਹ ਥਰਮੋਸ ਚੋਂਦੀ ਤੇਰੀ, ਨਵੀਂ ਲੈ ਕੇ ਆਉਣੀ ਹੈ। ਠੰਡ ਤਾਂ ਆਉਣ ਲੱਗੀ ਹੁਣ। ਹੈਂ? ਰਹਿਣ ਦੀ ਲਿਆਉਣ ਨੂੰ? ਹੈਂ? ਲਿਆਉਣੀ ਨਹੀਂ ਹੈ? ਠੀਕ ਹੈ। ਲੋ ਬਾਈ, ਬੱਦਲ ਬਾਈ ਇੱਕ ਨਾ ਚੱਲੀ ਜਾਂਦੇ ਆ ਕੰਮ ਮਾਰ ਮਾਰ ਹੁਣੇ ਹੁਣੇ। ਹਾਂ, ਕੰਧਾਂ ਪਰ ਨੂੰ ਬਾਈ ਚੜ੍ਹੀਆਂ ਪਈਆਂ ਬੇਲਾਂ ਕਰੇਲਿਆਂ ਦੀਆਂ। ਲੋ ਬਾਈ, ਪਰਮ ਨੂੰ ਚੜ੍ਹਾਉਣ ਤੋਂ ਬਾਅਦ ਖੇਤ ਕੰਨੀ ਗੇੜਾ ਵੀ ਮੀਂਹ ਪਈ ਜਾਂਦੇ ਲਗਾਤਾਰ। ਸੋ ਬਾਈ, ਚਾਰਾਂ ਸਾਈਡ ਹਰਿਆਈ ਹੋਈ ਪਈ ਆ। ਆਹ ਦੇਖੋ, ਹੋਰ ਵੀ ਬਾਈ ਜੰਤਰ ਬੀਜਿਆ ਹੋਇਆ ਤਾ ਖੇਤਾਂ 'ਚ, ਇਹ ਵੀ ਹੋ ਗਿਆ। ਪਹੀਆਂ ਦਾ ਵੀ ਬਾਈ ਤੁਹਾਨੂੰ ਪਤਾ ਹੀ ਹੈ, ਕੱਚੀ ਪਹੀ ਹੁੰਦੀ ਹੈ ਜਿਹੜੀ, ਉਹਦਾ ਮੀਂਹ ਨਾਲ ਹਾਲ ਹੋ ਜਾਂਦਾ ਹੈ। ਵੀ ਮੀਂਹ ਵੀ ਲਗਾਤਾਰ 8-10 ਦਿਨ ਦਾ ਰਾਤ ਦਿਨ ਪਰ ਹੋ ਕੇ। ਹਾਂ, ਆਹ ਥੱਕ ਗਿਆ ਬਾਈ, ਇਹ ਵੀ ਨਾਲੇ ਨਾਲ ਹੈ ਬਾਈ। ਕਾਫੀ ਦੂਰ ਬਾਈ, ਅਸੀਂ ਪਿੰਡ ਤੋਂ 2 ਕਿਲੋਮੀਟਰ ਆ ਗਏ। ਹਾਂ, ਠੀਕ ਆ। ਇਹ ਵੀ ਬਾਈ ਦੇਖ, ਹੁਣ ਜਿੱਥੇ ਤੱਕ ਮੈਂ ਜਾਣਾ, ਇਹਨੇ ਨਾਲੇ ਜਾਣਾ, ਚਾਹੇ ਉਰੇ ਤੇ 5 ਕਿਲੋਮੀਟਰ ਤੁਰ ਕੇ ਜਾਵਾਂ, ਬਸ ਇਹਨੇ ਨਾਲੇ ਨਾਲ। ਚਲੋ ਬਾਈ, ਬੱਦਲਬਾਈ ਫੇਰ ਹੋਈ ਵੀ ਆ। ਆ ਗਏ ਬਾਈ ਆਪਣੇ ਧਾਨ ਅੱਗੇ।
ਆਹ ਦੇਖੋ ਜੀਰੀ ਬਾਈ ਜਿਹੜੀ ਇੱਕ ਨੰਬਰ ਖੜੀ ਹੈ ਨਾ। ਇੱਧਰ ਵੀ ਆਹ ਦੇਖੋ, ਇੱਥੇ ਤੇ ਬਾਈ ਐਨ ਇੱਕ ਨੰਬਰ ਫਸਲ ਖੜੀ ਆ, ਪੱਧਰੀ ਖੜੀ ਆ। ਵਿੱਚ ਵਿੱਚ ਬਾਈ ਕੱਖ ਵੱਢਣ ਵਾਲੇ ਕੱਖ ਵੱਢੀ ਜਾਂਦੇ, ਕੰਮ ਸਾਰੇ ਚੱਲੀ ਜਾਂਦੇ ਆ। ਸੋ ਕੋਈ ਕੋਈ ਆ ਜਿਹੜਾ ਬੂਝਾ ਉਹ ਨਿਸਰਨ ਵੀ ਲੱਗ ਗਿਆ ਸਾਡੇ ਤਾਂ। ਬਾਈ ਐਨ ਹਰਿਆਈ ਵੱਜਦੀ ਬਾਈ ਚਾਰਾਂ ਸਾਈਡ ਖੇਤਾਂ ਦੇ। ਆਹ ਦੇਖੋ ਬਾਈ, ਕੋਈ ਕੋਈ ਬੂਝਾ ਜਿਹੜਾ ਬਾਈ ਨਿਸਰਨਾ ਸ਼ੁਰੂ ਹੋ ਗਿਆ। ਉਹ ਦੇਖੋ, ਆਹ ਦੇਖੋ ਇੱਕਣਾ। ਚਲੋ ਇੱਥੇ ਤਾਂ ਜਮਾਂ ਹੀ ਨੇੜੇ ਆ ਦੇਖੋ। ਇੱਕਣਾ ਬਾਈ ਬਸ ਤਿਆਰੀ ਜੇ 'ਚ ਆ, ਸਮਝ ਲਓ ਕੰਮ ਪੂਰਾ। ਮੌਸਮ ਵੈਦਰ ਬਹੁਤ ਵਧੀਆ ਤੇ ਸੁਬਾਹ ਸੁਬਾਹ ਜਿਹਨੇ ਘੁੰਮਣਾ ਬਾਈ, ਆਹ ਪਹੀ ਚਾਹੇ ਥੋੜ੍ਹੀ ਜਿਹੀ ਗਿੱਲੀ ਹੈ ਪਰ ਘੁੰਮਣ ਨੂੰ ਬਾਈ ਆਲੇ ਦੁਆਲੇ ਐਨ। ਦਿਨ 'ਚ ਵੀ ਇੱਥੇ ਤਾਂ ਬਾਈ ਛਾਵਾਂ ਰਹਿਣ ਵਾਲਾ ਕੰਮ ਆ। ਦੇਖੋ ਇਹ ਪਹੀ ਪਰ ਤਾਂ ਪਿੰਡ ਤੇ ਲੈ ਕੇ ਦਿਨ 'ਚ ਵੀ ਛਾਵਾਂ ਹੀ ਰਹਿੰਦੀ ਹੈ, ਵੀ ਧੁੱਪ ਵਾਲਾ ਕੋਈ ਕੰਮ ਨਹੀਂ, ਕਿਉਂਕਿ ਬੂਟੇ ਆਈ ਜਾਂਦੇ ਪਹੀਆਂ ਦੇ ਨਾਲ। ਆ ਦੇਖੋ ਇੱਧਰ ਵੀ ਬੂਟੇ ਦੇਖਣਾ। ਆ ਦੇਖੋ ਚਿੰਦੀ ਚੋਰ ਕਿੱਧਰ ਫਿਰਦਾ। ਮੁੜ ਜਾ ਘਰ ਨੂੰ। ਨਹੀਂ ਮੁੜਨਾ ਨਹੀਂ ਇਹਨੇ, ਇਹਨੇ ਇੱਕਣਾ ਹੀ ਨਾਲੇ ਨਾਲ ਚੱਲਣਾ ਬਾਈ। ਆ ਲਓ, ਧੁੰਦ ਜੀ ਵਾਲਾ ਮੌਸਮ ਵੀ ਹੋਈ ਜਾਂਦਾ। ਕਿਤੇ ਕਿਤੇ ਟੱਕ ਆਉਂਦੇ ਆ ਬਾਈ, ਜਿੱਕਣਾ ਆਉਂਦੇ ਆ ਹੁਣ 5 ਕੁ ਕਿੱਲੇ 6 ਜਿਹੜੇ ਬੂਟਿਆਂ ਦੇ ਵਿਹਲੇ ਆ, ਫੇਰ ਗਾਹਾਂ ਬੂਟੇ ਚੱਲ ਪਏ। ਇੱਕਣਾ ਹੀ ਕਿਤੇ ਕਿਤੇ ਆਉਂਦਾ, ਇਹ ਪਟਾ ਹੋਏ ਵੇ ਗਾਹਾਂ ਨੂੰ ਲੱਗ ਜਾਣੇ ਉਰੇ। ਬਾਕੀ ਵੀ ਬੂਟੇ ਵਾਲੇ ਏਰੀਏ ਸਾਰੇ। ਆਹ ਰਾਜੂ ਬਾਈ ਦਾ ਖੇਤ ਆ ਬਾਈ। ਗਾਹਾਂ ਬਾਈ ਜੱਗੂ ਮਹਲ ਦਾ ਆ ਗਿਆ ਖੇਤ ਇੱਕਣਾ ਹੀ, ਇਹਦੇ ਹੀ ਬੂਟੇ ਖੜੇ ਆ। ਆ ਜਾ, ਆ ਜਾ, ਆ ਜਾ। ਇਹ ਬਾਈ ਦੇਖ ਕਿੱਧਰ ਨੂੰ ਜਾਂਦਾ, ਕਿਹੜੇ ਰੂਟ ਤੇ ਆ। ਬਾਕੀ ਬਾਈ ਗੰਨੇ ਵੀ ਖੜੇ ਆ, ਇਹਨਾਂ ਦਾ ਵੀ ਕੰਮ ਚੱਲ ਪੈਣਾ। ਹਾਂ, ਬੂਟੇ ਇੱਕਣਾ ਬਾਈ ਛਾਵਾਂ ਵਾਧੂ ਆ ਪਹੀ ਪਰ। ਨੇ ਹੈਂਗਰ ਪਰ ਤੇ ਆਪਣੇ ਕੱਪੜੇ ਚੱਕ ਲਿਆ ਤੇ ਇਹ ਸਭ ਬੰਦਾ ਬਾਈ ਸਾਡਾ। ਬਹੁਤ ਗਰਮੀ ਆ, ਬਹੁਤ ਧੁੱਪ ਹੈ। ਉਹ ਤਾਂ ਕੱਪੜੇ ਆਪਣੇ ਆਪੇ ਚੱਕ ਲਏ ਹੈਂ, ਆਪੇ ਚੱਕ ਲਏ। ਬੈਗ ਹੌਲੀ ਦੇ ਕੇ ਉੱਥੇ ਰੱਖ ਦੇ। ਇਹ ਆ ਲਓ ਬਾਈ, ਹੋ ਗਈ ਗੱਡੀ ਢੇਰੀ। ਲਓ ਬਾਈ, ਪਰਮ ਦੇ ਸਕੂਲ ਆਉਣ ਤੋਂ ਬਾਅਦ ਜਸ਼ਨ ਨਾਲ ਵੀ ਮਿਲਾ ਦੇਣਾ ਤੁਹਾਨੂੰ। ਇਹ ਵੀ ਲੱਗੀ ਵੀ ਕੰਮ ਆਪਣੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੈ ਬਾਈ, ਆਹ ਦੇਖੋ ਕਿੰਨਾ ਕਿੰਨਾ ਪਿਆਰਾ ਪਿਆਰਾ ਫੁੱਲ।
ਹਾਂਜੀ।
ਜਸ਼ਨ, ਹੁਣ ਤਾਂ ਮੀਂਹ ਪੈ ਜਾਂਦਾ, ਹੁਣ ਤਾਂ ਛੱਡ ਦੇ ਇਹਨਾਂ ਦਾ ਖਹਿੜਾ।
ਕੋਈ ਨਹੀਂ।
ਹੈਂ?
ਕੋਈ ਨਹੀਂ, ਪਾ ਦਿੰਦੀ ਹਾਂ ਮੈਂ ਤਾਂ।
ਬਾਈ, ਸਭ ਤੋਂ ਚੀਜ਼ ਜਿਹੜੀ ਤੁਹਾਨੂੰ ਮੈਂ ਵਧੀਆ ਦਿਖਾਉਣੀ ਤੀ ਇੱਕ ਉਹ ਹੋਰ ਮੈਂ ਤੁਹਾਨੂੰ ਦਿਖਾਉਂਦਾ ਵੀ। ਜਸ਼ਨ, ਕਰੀਂ ਬੰਦ ਮਾੜਾ ਜਿਹਾ, ਆਵਾਜ਼ ਆਈ ਜਾਂਦੀ ਹੈ। 1 ਮਿੰਟ ਚ ਪਾ ਲਈ। ਸਭ ਤੋਂ ਚੀਜ਼ ਜਿਹੜੀ ਵਧੀਆ ਦਿਖਾਉਣੀ ਤੀ। ਬਾਕੀ ਬਾਈ ਚਲੋ ਇੱਧਰ ਵੀ ਦਿਖਾ ਦਿੰਦਾ। ਬਾਈ, ਬੂਟੇ ਨੂੰ ਪੱਤੇ ਬਹੁਤ ਵਧੀਆ ਆਉਣ ਲੱਗ ਗਏ।
ਤੇ ਇੱਕ ਆਹ ਬੂਟਾ ਆਪਣਾ।
ਦੋ ਰੰਗਾਂ 'ਚ ਆਉਂਦੇ ਨੇ, ਨਹੀਂ ਕਈਆਂ ਨੂੰ ਹੁੰਦਾ ਨਹੀਂ ਵੀ ਇੱਕੋ ਰੰਗ ਦੇ ਆਉਂਦੇ ਨੇ। ਆ ਦੇਖੋ, ਦੋ ਰੰਗ ਦੇ।
ਆਹੋ, ਹੋ ਸਕਦਾ ਨਵੇਂ ਪੁਰਾਣੇ ਦਾ। ਤੇ ਇੱਧਰ ਵੀ, ਤੇ ਬਾਈ ਇੱਧਰ ਤਾਂ ਚਲੋ ਬਾਈ ਜਸ਼ਨ, ਇੱਕ ਅਮਰੂਦ ਦਾ ਬੂਟਾ ਆ ਤਿਆਰ ਹੋ ਰਿਹਾ ਹੈ।
ਹਾਂਜੀ, ਹੋ ਰਹੇ ਨੇ।
ਹੈਂ? ਲੋ ਬਾਈ, ਜਸ਼ਨ ਨੇ ਜਿਹੜੇ ਬੂਟੇ ਲਾਏ ਵੇ ਆ ਆਪਣੇ, ਬਹੁਤ ਵਧੀਆ ਤਿਆਰ ਹੋ ਰਹੇ ਆ ਬਾਈ। ਆਹ ਜਸ਼ਨ ਨੇ ਜਨਮ ਦਿਨ ਨੂੰ ਆਪਣੇ ਸਕੂਲ 'ਚ ਲਾ ਕੇ ਆਉਣੇ ਆਪਣੇ ਨੂੰ।
ਹਾਂਜੀ।
ਹੈਂ?
ਹਾਂਜੀ।
ਠੀਕ ਹੈ। ਤੇ ਆ ਵੀ ਬਾਈ ਵਧੀਆ, ਜਸ਼ਨ ਵਧੀਆ ਹੋਈ ਜਾਂਦਾ ਹਨਾ। ਜਿਹੜੀ ਬਾਈ ਸਭ ਤੋਂ ਵਧੀਆ ਚੀਜ਼ ਦਿਖਾਉਣੀ ਤੀ ਤੁਹਾਨੂੰ।
ਹਾਂਜੀ।
ਤੇ ਬਾਕੀ ਬਾਈ ਇੱਧਰ ਆਪਣੇ ਸਰਪੰਚ ਸਾਹਿਬ ਖੜੇ ਆ। ਆਹ ਦੇਖੋ ਸਰਪੰਚ, ਠੀਕ ਨੀ, ਇਹ ਵੀ ਬਾਈ ਖੜਾ। ਤੇ ਇੱਧਰ ਆਪਣੀ ਬਾਈ ਸੁੰਦਰਾ ਰਾਣੀ, ਇਹ ਵੀ ਆਪਣੀ ਖੜੀ ਆ। ਜਿਹੜੀ ਸਭ ਤੋਂ ਵਧੀਆ ਚੀਜ਼ ਦਿਖਾਉਣੀ ਤੀ ਬਾਈ, ਰਾਤ ਦੀ ਰਾਣੀ ਦਾ ਬੂਟਾ ਲਾਇਆ ਵਾ, ਰਾਤ ਨੂੰ ਪਤਾ ਲੱਗ ਜਾਂਦਾ ਬਾਈ। ਆਹ ਜਾਂ ਹੁਣ ਫੁੱਲ ਆ ਨਾ ਬਾਈ, ਰਾਤ ਨੂੰ ਖਿੜਨਾ ਇਹਦੇ। ਇਹ ਵਿਹੜੇ ਦੇ ਵਿੱਚ ਬਹੁਤ ਮਹਿਕ ਹੁੰਦੀ ਹੈ ਇਹਦੀ, ਰਾਤ ਦੀ ਰਾਣੀ ਦੇ ਦਰਖਤ ਦੀ।
ਹਾਂਜੀ।
ਮੈਂ ਸਭ ਤੋਂ ਚੀਜ਼ ਇਹੀ ਦਿਖਾਉਣੀ ਸੀ ਵੀ ਇਹ 2 ਸਾਲ ਦਾ ਬੂਟਾ ਹੋ ਚੁੱਕਿਆ, ਇਹਨੂੰ ਇਸ ਵਾਰੀ ਉਹ ਫੁੱਲ ਆਇਆ, ਫੁੱਲਾਂ ਨਾਲ ਬਾਈ ਭਰਿਆ ਪਿਆ। ਜੂ ਜੂ ਰਾਤ ਹੋਣੀ, ਇਹਨਾਂ ਨੇ ਖਿੜਨਾ ਹੈ, ਠੀਕ ਨੀ?
ਹਾਂਜੀ।
ਹਨਾ ਜਸ਼ਨ?
ਹਾਂਜੀ।
ਤੇ ਬਾਕੀ ਬਾਈ ਆਹ ਦੇਖੋ ਕਿੱਥੇ ਤੱਕ ਆਈ ਵੀ ਹੈ। ਕਹਿੰਦੇ ਜੇ ਮਿਹਨਤ ਕਰੋਗੇ, ਮਿਹਨਤ ਦਾ ਕਿਆ ਦੱਸੀਏ ਤੁਹਾਨੂੰ। ਬੇਰੀ ਦਾ ਬੂਟਾ ਖੜਾ ਲੈ, ਕੰਡੇ ਕਹਿੰਦੇ ਕਿੱਡੇ ਕਿੱਡੇ ਆ, ਹੈਂ?
ਹਾਂਜੀ।
ਬੂਟੇ ਬਾਈ ਬਹੁਤ ਲਾਏ ਵੇ ਆ। ਆਹ ਦੇਖੋ ਬਾਈ ਲੈ, ਹੈ ਕਿੰਨੀ ਵਧੀਆ ਹੋਈ ਵੀ, ਬੱਲੇ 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 ਬੱਲੇ, ਬਹੁਤ ਹੋਈ ਵੀ ਹੈ ਬਾਈ, ਭਰੀ ਪਈ ਹੈ। ਛੇੜਦੇ ਨਹੀਂ। ਜਿੱਦਣ ਸਾਫ਼ ਹੋਣਾ, ਜਿੱਦਣ ਜਸ਼ਨ ਜਿੱਕਣਾ ਰੋਂਦੀ ਸੀ ਬੂਟਾ ਵੱਢੇ ਤੇ, ਹਨਾ ਜਸ਼ਨ? ਕਾਹਦੇ ਰੋਂਦੀ ਸੀ? ਉਹ ਬੂਟਾ ਵੱਢਿਆ ਤਾ ਬਾਈ ਅਸੀਂ, ਹਨਾ? ਆਹ ਵਾਲਾ, ਆਹ ਵਾਲੇ ਬੂਟੇ ਦੀ ਰੇਲ ਬਣਾਈ ਸੀ ਜਸ਼ਨ। ਮੈਨੂੰ ਲੱਗਦੀ ਗਮਲੇ ਤਾਂ ਹੈਗੇ ਆ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22। ਗਮਲੇ ਤਾਂ 22 ਆ, ਪਰ ਮੈਨੂੰ ਲੱਗਦੀ ਵੈਰਾਈਟੀਆਂ ਇਹ 30 35 ਲੱਗੀਆਂ ਵੀਆਂ।
ਹਾਂਜੀ, ਆਏ ਆ ਨਾ, ਇੱਕ ਬੂਟੇ 'ਚ ਦੋ ਤਿੰਨ ਵੈਰਾਈਟੀਆਂ, ਜਿਵੇਂ ਆ ਦੇਖੋ, ਇਹਦੇ 'ਚ ਆ ਵੀ ਆ ਵੀ ਆ, ਇਹਦੇ 'ਚ ਫਿਰ ਆ ਘਾਹ ਆ, ਆਹ ਉਹ ਕੱਲਾ ਏ।
ਹਨਾ? ਇਹਦੇ ਵਿੱਚ ਆਹ ਠੀਕ ਹੈ, ਵਿੱਚੇ ਆਹ, ਵਿੱਚੇ ਉਹ ਬੂਟੀ ਆਹ, ਬੱਲੇ ਬਾਈ, ਵੈਰਾਈਟੀਆਂ ਬਾਈ 30 35 ਹੈ।
ਹਾਂ, ਬੇਲ।
ਚਲੋ ਜਸ਼ਨ ਦੀ ਬਾਈ ਖੁਆਇਸ਼ ਵੀ ਪੂਰੀ ਕਰਨੀ ਹੈ।
ਹਾਂਜੀ।
ਉਹ ਉੱਥੇ ਨੂੰ ਕਹਿੰਦੀ ਅਲੱਗ ਅਲੱਗ ਬੂਟੇ ਰੱਖਣ ਨੂੰ, ਪਰ ਮੈਂ ਜਵਾਬ ਦਿੰਦਾ ਇਹਨੂੰ, ਮੈਂ ਵੀ ਕਾਹਨੂੰ ਗਾਹ ਜਿਹਾ ਪਾਉਣਾ। ਕਹਿੰਦੀ ਆਹ ਬੇਲ ਲਾਉਣੀ ਤੇ ਪਰ ਜਿਹੜੀ ਆਹ ਵਾਲੀ ਬੇਲ ਹੈ, ਇਹ ਬਹੁਤ ਲੰਬੀ ਹੋ ਜਾਂਦੀ ਹੈ ਬਾਈ। ਮੇਰਾ ਸਭ ਤੋਂ ਫੇਵਰਟ ਬਾਈ ਆਹ ਘਾਹ, ਮੈਨੂੰ ਬਹੁਤ ਵਧੀਆ ਲੱਗਦਾ ਆਹ ਹਨਾ।
ਹਾਂਜੀ।
ਚੱਲ ਪਾ ਲਾ ਪੁੱਤ ਚੀਜ਼ਾਂ ਬਾਈ ਸਾਰੀਆਂ। ਆਹ ਬੂਟਾ ਹੈ, ਇਹਦੀ ਜੜ 'ਚ ਜਾਮਣ ਦਾ ਬੂਟਾ ਤਿਆਰ ਹੋ ਰਿਹਾ, ਠੀਕ ਆ।
ਹਾਂਜੀ।
ਇਹਦੇ ਵੀ ਜੜ ਵਿੱਚ ਬਾਈ ਕੈਕਟਸ ਦੇ ਬੂਟੇ, ਉਹ ਦੇਖੋ, ਇਹ ਬਾਈ ਇਹਨਾਂ ਬੂਟਿਆਂ ਪਰ ਤੇ ਲਾਏ ਵੇ। ਹੁਣ ਦੇਖੋ ਮੈਂ ਤੁਹਾਨੂੰ ਦਿਖਾਉਂਦਾ, ਆਹ ਦੇਖੋ ਕੈਕਟਸ ਦੇ ਬੂਟੇ ਦੇ ਨਾਲ ਕਿੰਨੇ ਬੂਟੇ ਤਿਆਰ ਹੋ ਗਏ। ਬਸ ਤੋੜ ਕੇ ਇਹ ਮਿੱਟੀ 'ਚ ਗੱਡ ਹੋਣੇ ਆ। ਇੱਕ ਨਾ ਗੱਡੇ ਵੀ ਜਾਂਦੇ ਅਸੀਂ ਤੋੜ ਕੇ। ਆਹ ਦੇਖੋ ਜਿੱਕਣਾ ਆਹ ਗੱਡਿਆ ਵਾ ਲੈ, ਆ ਦੇਖੋ ਕਿੰਨੇ ਤਿਆਰ ਹੋ ਗਏ। ਇੱਕ ਨਾ ਬਾਈ ਸਾਰੇ ਤਿਆਰ, ਸਮਝ ਲਓ ਇਹਦੇ ਪ੍ਰਤੀ ਆਹ ਬੂਟਾ ਮੈਨੂੰ ਲੱਗਦਾ ਵੀ 4-5 ਸਾਲ ਦਾ ਹੈ, ਇੱਕ ਨਾ ਹੀ ਪਿਆ ਏ ਵੀ ਇਹਦੇ ਪ੍ਰਤੀ ਇਹ ਬੂਟੇ ਤਿਆਰ ਹੋਈ ਜਾਂਦੇ। ਹੁਣ ਮੈਂ ਤੁਹਾਨੂੰ ਆਹ ਚੀਜ਼ ਹੈ ਜਿਹੜੀ ਆਹ ਇਹਨੂੰ ਤੋੜ ਕੇ ਬਾਈ ਵੀ ਮਿੱਟੀ 'ਚ ਲਾਉਣਾ। ਸੋ ਆਪਣੇ ਆਪ ਇੱਕ ਨਾ ਤਿਆਰ ਹੋਈ ਜਾਂਦੇ ਆ। ਬਾਕੀ ਗੁੱਡੀਆ ਰਾਣੀ ਲੱਗ ਗਈ ਆਪਣੇ ਫੇਰ ਕੰਮ। ਤੇ ਇੱਧਰ ਸਾਡੇ ਕੁੱਕ ਸਾਹਿਬ, ਇਹਨਾਂ ਨੂੰ ਵੀ ਮਿਲਾ ਦਿੰਦਾ। ਹਾਂਜੀ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੂੰ ਵੀ ਬੋਲ ਲਾ ਕੁਛ, ਅਸੀਂ ਉੱਧਰ ਲੱਗੇ ਵੇ ਆ। ਬੱਲੇ ਬੱਲੇ,
ਹਾਂਜੀ, ਮੈਂ ਸਬਜ਼ੀ ਕੱਟਦੀ ਹਾਂ ਜੀ।
ਆ ਤੇਰੇ ਲੇਟ ਨਹੀਂ ਹੈਗੀ?
ਨਹੀਂ, ਲੇਟ ਨਹੀਂ ਜੀ ਹੈਗੀ, ਫਿਰ ਤੁਹਾਨੂੰ ਪਤਾ ਕੁਛ ਗਰਮੀ ਆ, ਵਜੇ ਦੇ ਬਣਾ ਕੇ ਫਿਰ ਤਾਜ਼ੀ ਤਾਜ਼ੀ ਫਿਰ ਦੁਬਾਰਾ ਗਰਮ ਕਰਨ ਦਾ ਝੰਡ ਝੰਡ ਉਹ ਹੋ ਜਾਂਦਾ ਹੈ ਜੀ। ਫਿਰ ਜੇ ਸਾਜਰੇ ਬਣਾ ਲਈਏ ਫਿਰ ਗਰਮ ਕਰਕੇ ਖਾਣੀ ਪੈਂਦੀ, ਹੁਣ ਬਸ ਜਦੇ ਬਣਾਓ ਜਦੇ ਖਾ ਲਓ।
ਜਾਣੀ ਅੱਜ ਆਲੂ ਬੈਂਗਣੀ ਬਣਨੀ ਆ।
ਹਾਂਜੀ, ਜਿਹੜੀ ਸਬਜ਼ੀ ਬਣਨ ਤੋਂ ਬਹੁਤਾ ਟਾਈਮ ਲੱਗਦਾ ਨਹੀਂ ਜੀ, ਬਸ ਤੜਕਾ ਤੁੜਕਾ ਤਿਆਰ ਕਰਨ ਨੂੰ, ਆਹ ਚੀਰਨ ਚੂਰਨ ਨੂੰ, ਧੋਣ ਧਾਣ ਨੂੰ ਫਿਰ ਟਾਈਮ ਲੱਗਦਾ ਹੈ। ਜਦ ਇੱਕ ਵਾਰ ਰਸੋਈ 'ਚ ਪਹੁੰਚ ਗਈ ਤਿਆਰ ਹੋ ਕੇ ਫਿਰ ਨਹੀਂ ਟਾਈਮ ਲੱਗਦਾ, ਫਿਰ ਤਾਂ 10-15 ਮਿੰਟ 'ਚ ਬਣ ਜਾਂਦੀ ਹੈ।
ਠੀਕ ਆ। ਪੱਖਾ ਲਾਵਾਂ ਤੈਨੂੰ? ਨਹੀਂ ਸਰਦਾਰਨੀ ਐ ਦੱਸ ਦੇ, ਪਰ ਹਵਾ ਬਾਈ ਚੱਲੀ ਜਾਂਦੀ।
ਨਹੀਂ ਜੀ, ਮੈਂ ਤਾਂ ਹੀ ਖੁੱਲੇ ਜਿਹੇ ਵਿਹੜੇ 'ਚ ਬੈਠੀ ਹਾਂ ਜੜਾ ਹੀ ਹਵਾ ਲੱਗਦੀ।
ਲੈ ਭਾਈ ਵਿਹੜਾ ਖੁੱਲ੍ਹਾ ਹੀ ਆ, ਲੈ ਦੇਖੋ ਬਾਈ ਖੁੱਲ੍ਹਾ ਵਿਹੜਾ, ਖੁੱਲ੍ਹੇ ਵਿਹੜੇ ਦੇ ਵਿੱਚ।
ਹਾਂਜੀ, ਥੋੜ੍ਹੀ ਬਹੁਤੀ ਗਰਮੀ ਤਾਂ ਕਹਿੰਦੇ ਵੀ ਆਉਣੀ ਵੀ ਚਾਹੀਦੀ ਸਰੀਰ ਨੂੰ, ਥੋੜ੍ਹੀ ਬਹੁਤੀ ਗਰਮੀ ਤਾਂ ਵੀ ਕਹਿੰਦੇ ਚਾਹੀਦੀ ਵੀ ਸਰੀਰ ਨੂੰ ਆਉਣੀ, ਵੀ ਦਿਨ 'ਚ ਤਾਂ ਆਉਂਦੀ ਨਹੀਂ ਹੈਗੀ। ਬਸ ਹੁਣ ਜਦ ਹੀ ਬੈਠੇ ਦੁਪਹਿਰ ਦੇ ਅੰਦਰ ਏਸੀ 'ਚ, ਰਾਤ ਨੂੰ ਵੀ ਏਸੀ ਵਿੱਚ, ਵੀ ਆਹੀ ਟਾਈਮ ਹੁੰਦਾ ਫਿਰ 2-3 ਘੰਟੇ।
ਅੱਜ ਜਸ਼ਨ ਫੇਰ ਪਾਣੀ ਲੱਗੀ ਵੀ ਪਾਉਣ, ਦੇਖ ਲੈ।
ਹਾਂਜੀ।
ਹਾਂਜੀ, ਗਰਮੀ ਬਹੁਤ ਹੋ ਗਈ ਜੀ, ਬੂਟੇ ਸੁੱਕ ਗਏ ਦੁਬਾਰਾ, ਮੀਂਹ ਪਿਆ ਤਾਂ ਹੈ ਤਾਂ।
ਅੱਛਾ, ਮੈਨੂੰ ਤਾਂ ਕੋਈ ਸੁੱਕਿਆ ਵਾ ਲੱਗਦਾ ਨਹੀਂ।
ਨਹੀਂ, ਤੁਸੀਂ ਦੇਖੇ ਨਹੀਂ ਜੀ ਧਿਆਨ ਨਾਲ, ਸੁੱਕੇ ਵੇ ਤੇ ਤਾਂ ਹੀ ਲੱਗੇ ਤਾਂ।
ਨਾ ਬਾਈ, ਚਲੋ ਬਾਈ ਧਿਆਨ ਨਹੀਂ ਹੈਗਾ ਮੇਰਾ, ਹਨਾ। ਹੈ ਜਸ਼ਨ, ਆ ਦੇਖੋ ਮੌਜਾਂ ਲੁੱਟਦੇ ਫਿਰਦੇ ਆ।
ਹਾਂ
ਜਸ਼ਨ ਬੱਦਲਵਾਈ ਹੋਈ ਵੀ ਪਾਣੀ ਥੋੜਾ ਥੋੜਾ। ਹਾਂ ਦੱਸ।
ਹਾਂਜੀ ਪਾਪਾ ਜੀ, ਜੇ ਹੁਣ ਮੀਂਹ ਪੈ ਗਿਆ ਮਤਲਬ 11-12 ਦਿਨ ਚ ਆਹ ਬੂਟੇ ਨੇ ਕੰਧ ਪਾਰ ਕਰ ਜਾਣੀ। ਦੇਖੋ, ਅੱਧੀ ਕੰਧ ਤਾਂ ਇਹ ਟੱਪੇ ਗਿਆ ਆ ਜਿਹੜਾ ਪਹਿਲੇ।
ਨਹੀਂ ਇੰਨੀ ਛੇਤੀ ਨਹੀਂ ਕਰਦਾ ਇਹ, ਬੂਟੇ ਦੀ ਬਹੁਤ ਉਮਰ ਹੈ।
ਨਹੀਂ।
ਹੈਂ ਠੀਕ ਨਹੀਂ? ਆ ਦੇਖੋ ਬਾਈ, ਹੈਂ
ਆਹ ਬਹੁਤ ਛੇਤੀ ਵਧਿਆ ਜੀ ਤੂਤ ਦਾ, ਉਹ ਤੂਤ ਦਾ ਬਹੁਤ ਛੇਤੀ ਵਧਿਆ, ਜਸ਼ਨ ਤੇ ਬੜਾ ਹੋ ਗਿਆ, ਉਮੀਦ ਨਹੀਂ ਤੀ ਹੈਗੀ ਇਹਦੀ।
ਇਹ ਬਾਹਰ ਦਾ ਬੂਟਾ ਏ, ਇੰਗਲੈਂਡ ਦਾ।
ਹਾਂਜੀ, ਉਹ ਇਹ ਵੀ ਉਮੀਦ ਨਹੀਂ ਤੀ, ਇੱਕ ਵਾਰ ਤਾਂ ਐਨ ਸੁੱਕ ਗਿਆ ਤਾਂ ਵੀ ਹੁਣ ਇਹਨੇ ਲੱਗਣਾ ਨੀ।
ਦੇਖ ਕਿੰਨਾ ਕੁ ਆਇਆ ਤਾਂ ਹਨਾ।
ਹਾਂਜੀ, ਜਾਂ ਜਿੱਦਾਂ ਉਹ ਕਹਿੰਦਾ ਜਿੱਦਾਂ ਮਿਰਚ ਦਾ ਬੂਟਾ ਹੁੰਦਾ ਏ ਵੀ ਮੁਰਝਾ ਗਿਆ ਤਾਂ ਲਾਏ ਤੇ।
ਠੀਕ ਨਹੀਂ ਬਾਈ? ਇੱਕ ਬੰਦਾ ਸਾਡਾ ਸਰਜੀਤ, ਇੱਕ ਬੰਦਾ ਆਇਆ ਤਾਂ ਉਹ ਦੇਖਦਾ ਗਾਇਬ ਹੋ ਗਿਆ।
ਹਾਂਜੀ, ਉਹ ਪਰਮ ਚਲੇ ਗਿਆ ਨਾ, ਪਰਮ ਦੇ ਨਾਲੇ ਨਾਲ ਲੰਘ ਗਿਆ ਜੀ।
ਨਹੀਂ ਪਰਮ ਹੀ ਗੱਲ ਕਰਦਾ ਮੈਂ, ਕਾਲੂ ਵੀ ਬਾਈ ਬੈਠਾ ਤਾਂ ਉਰੇ, ਕਾਲੂ ਦੀ ਗੱਲ ਕਰਦੀ ਆ, ਪਰਮ ਦੀ ਗੱਲ ਕਰਦਾ, ਪਰਮ ਗਾਇਬ ਹੋ ਗਿਆ।
ਹਾਂਜੀ, ਉਹ ਫਿਰ ਖੜਦਾ ਨਹੀਂ ਹੈਗਾ ਟਿਊਸ਼ਨ ਚਲਾ ਆ ਕੇ, ਉਹਦਾ ਪੱਕਾ ਹੀ ਟਾਈਮ ਆ ਵੀ ਦੋ ਤਿੰਨ ਗੇੜੇ ਉਹਨੇ ਲਾਉਣੇ ਹੀ ਲਾਉਣੇ ਸਾਈਕਲ ਹੀ ਫਿਰ।
ਚੱਲ ਠੀਕ ਆ ਬਾਈ, ਮੈਂ ਉਹਦੀ ਸਾਈਕਲ ਦੀ ਨਿਸ਼ਾਨੀ ਵੀ ਦਿਖਾ ਦਿੰਦਾ ਤੁਹਾਨੂੰ। ਇਹ ਦੇਖਿਓ ਉਹਦੀ ਸਾਈਕਲ ਹੀ ਨਾ ਕਿੰਨੀ ਉਹਦੀ ਸਾਈਕਲ ਹੀ ਮਿੱਟੀ ਲੈ ਕੇ ਆਉਂਦੀ ਹੈ, ਜੇ ਤੁਹਾਨੂੰ ਦਿਖਿਆ। ਆਹ ਦੇਖੋ ਇਹ ਇੱਥੇ ਦਾ ਨਾ ਬਾਈ, ਆਹ ਦੇਖੋ, ਆਹ ਉਹਦੀ ਉਹ ਸਾਈਕਲ ਹੀ ਮੁੜੀ ਦੀ ਹੈ। ਆਹ ਦੇਖੋ ਉਹਦਾ ਕੰਮ ਆ ਬਾਈ, ਉਹਨੇ ਆਪਣਾ ਕੰਮ ਕਰੀ ਜਾਣਾ। ਆਹ ਗੱਡੀ ਖੜੀ ਹੈ, ਦਿਖਾਉਂਦਾ ਮੈਂ ਤੁਹਾਨੂੰ ਕਿੱਥੇ ਮਾਰੀ ਉਹਨੇ ਸਾਈਕਲ। ਆਹ ਦੇਖੋ, ਇੱਥੇ ਤੇ ਵੱਜ ਕੇ ਆਏ ਨੂੰ ਮੁੜੀ ਵੀ ਸਾਈਕਲ। ਹੁਣ ਉਹਨੂੰ ਕਿੰਨਾ ਕੁ ਅਸੀਂ ਰੋਕ ਟੋਕ ਸਕਦੇ ਆ। ਬਾਕੀ ਬਾਈ ਚਲੋ ਚੱਲੀ ਜਾਂਦਾ ਕੰਮ ਸਾਰੇ। ਹਾਂ,
ਹਾਂਜੀ।
ਬੜਾ ਪੈਪ ਚਾਹੀਦਾ ਨਾ, ਤਾਂ ਰਸਤਾ ਹੀ ਬੰਦ ਕਰਤਾ।
ਲੋ।
ਲੈ ਬਾਈ, ਸਾਰਿਆਂ ਬੂਟਿਆਂ 'ਚ ਪਾਤਾ ਪਾਣੀ। ਚੱਲ ਠੀਕ ਆ ਜਸ਼ਨ, ਵਧੀਆ ਏ, ਆਪਣਾ ਕੰਮ ਲੱਗੀ ਵੀ ਹੈ। ਜਨਮ ਦਿਨ ਪਰ ਤੈਨੂੰ ਦੇਖਦਾ ਦੋ ਕੁ ਗਮਲੇ ਲਿਆ ਕੇ ਦਊਂਗਾ। ਠੀਕ ਆ, ਠੀਕ ਆ ਫਿਰ ਸਰਦਾਰਨੀ, ਚੱਲੀ ਜਾਂਦਾ ਕੰਮ, ਖਿੱਚਦੇ ਕੰਮ, ਵਧੀਆ ਵਧੀਆ ਸਬਜ਼ੀ ਬਣਾ ਦੇ।
ਹਾਂਜੀ, ਸਬਜ਼ੀ ਤਾਂ ਜੇ ਪਿਆਰ ਨਾਲ ਬਣਾਈ ਜਾਵੇ ਬਹੁਤ ਸਵਾਦ ਬਣਦੀ ਹੈ ਫਿਰ।
ਇਹ ਤਾਂ ਫਿਰ
ਕੁਛ ਹਰੀਆਂ ਸਬਜ਼ੀਆਂ ਬਣਦੀਆਂ ਸਵਾਦ ਆ ਵੀ ਦਾਲਾਂ ਦੂਲਾਂ ਤਾਂ
ਲੋ ਬਾਈ, ਹੁਣ ਤਾਂ ਬਾਈ ਅਸੀਂ ਤਾਂ ਬਾਈ ਸਬਜ਼ੀਆਂ ਵਾਲੇ ਹੀ ਆ।
ਹਾਂਜੀ।
ਠੀਕ ਨੀ, ਦਾਲਾਂ।
ਪਰਮ ਵੀ ਬਸ ਸਵੇਰ ਦਾ ਤਾਂ ਖਾਣ ਤੇ ਅਜੇ ਪਿਆ ਤਾਂ, ਕਹਿੰਦਾ ਮੰਮੀ ਮੈਂ ਖੇਲਣ ਜਾਣਾ ਅੱਜ, ਉੱਠਦਾ ਵੀ ਨਹੀਂ ਤਾਂ ਸਵੇਰੇ। ਜਦ ਮੈਂ ਕਿਹਾ ਵੀ ਦੋ ਤਿੰਨ ਛੁੱਟੀਆਂ ਰਹੀਆਂ, ਫਿਰ ਉਹ ਕਹਿੰਦਾ ਮੰਮੀ ਚੱਲ ਲੰਚ ਬਣਾ ਦੇ, ਮੈਂ ਉੱਠ ਕੇ ਆਇਆ ਫਿਰ।
ਚਲ ਠੀਕ ਹੈ।
ਹੁਣ ਸਵੇਰ ਦੇ ਹੀ ਸਕੂਲ ਗਿਆ ਉਹਦਾ ਜੀ, 2:30 ਵਜੇ ਆ ਕੇ ਫਿਰ 4 ਵਜੇ ਤੇ ਫੇਰ ਟਿਊਸ਼ਨ।
ਹਵਾ ਦਾ ਹਰਜੀਤ ਬੁੱਲਾ ਜਿਹਾ ਨਹੀਂ ਆਈ ਜਾਂਦਾ ਵਿੱਚ ਵਿੱਚ, ਦੇਖ।
ਹਾਂਜੀ ਹਾਂ, ਮੈਂ ਉਹੀ ਦੱਸਿਆ ਤਾਂ ਹੀ ਬੈਠੀ ਆ ਇੱਧਰ ਮੰਜੀ ਵਿੱਚ।
ਹਨਾ? ਹਵਾ ਦਾ ਬੁੱਲਾ ਜਿਹਾ ਆਈ ਜਾਂਦਾ ਬਾਈ। ਲੋ ਬਾਈ, ਇੱਥੇ ਵਿਹੜੇ ਦੇ ਵਿੱਚ ਬੈਠ
ਬਹੁਤ ਲੱਗਦੀ ਹੈ ਜੀ, ਇੱਥੇ ਚੜ੍ਹ ਕੇ ਦੇਖੋ ਦੋ ਚਾਰ ਪੌੜੀਆਂ।
ਉਹ ਤਾਂ ਹੈਗਾ ਹੀ ਹੈ ਬਾਈ, ਇੱਥੇ ਨਾ ਵਿਹੜੇ 'ਚ ਬੈਠਣ ਦਾ ਬਸ ਆਹੀ ਫਾਇਦਾ ਵੀ ਆਪਣਾ ਇੱਥੇ ਸਬਜ਼ੀ ਸੁਬਜੀ।
ਪੱਖੇ ਦਾ ਤਾਂ ਕਰਿਆ ਹੋਇਆ ਪਾਪਾ ਜੀ ਨੇ ਜੁਗਾੜ, ਵੀ ਜੇ ਕਦੇ ਜ਼ਿਆਦਾ ਗਰਮੀ ਹੁੰਦੀ ਆ, ਫਿਰ ਇੱਥੇ ਲਾ ਦਿੰਦੇ ਆ ਉਹ।
ਦੇਸੀ ਜੁਗਾੜ ਬਾਈ, ਆ ਦੇਖੋ।
ਹਾਂਜੀ, ਨਾ ਦੇਸੀ ਨਹੀਂ ਜੀ, ਮੌਜ ਬਹੁਤ ਆ।
ਪਰ ਲਾਇਆ ਨਹੀਂ ਕਦੇ ਡਰਦਿਆਂ ਨੇ, ਠੀਕ ਨੀ। ਤੇ ਬਾਈ ਇਹ ਵਿਹੜੇ ਦੇ ਵਿੱਚ ਹਵਾ ਊਂ ਵੀ ਪਈ ਜਾਂਦੀ ਹੈ, ਕਿਉਂਕਿ ਖੁੱਲਾ ਡੁੱਲਾ ਹੈ। ਠੀਕ ਨੀ, ਹਨਾ ਜਸ਼ਨ? ਜੇ ਕਿਸੇ ਨੂੰ ਜ਼ਿਆਦਾ ਬਾਈ
ਆਪਾਂ ਨੇ ਬੂਟੇ ਤਾਂ ਦੇਖੋ ਕਿੰਨੇ ਲਾਏ ਹੋਏ।
ਕਾਹਦੀ ਆਉਂਦੀ ਹਵਾ?
ਬੂਟਿਆਂ ਕਰਕੇ।
ਲੈ ਲੈ ਲੋ, ਖੇਤਾਂ 'ਚ ਐਡੇ ਐਡੇ ਪਪੂਲਰ ਨੂੰ ਇਹਦੀ ਹਵਾ ਆਈ ਜਾਂਦੀ ਹੈ, ਆ ਬੂਟਿਆਂ 'ਚ ਪੱਖੇ ਲੱਗੇ ਵੇ ਆ।
ਨਹੀਂ, ਮਤਲਬ ਖੇਤਾਂ 'ਚ ਤੁਸੀਂ ਜਾ ਕੇ ਦੇਖਿਆ ਹੋਣਾ, ਉਰੇ ਆਪਾਂ ਨੂੰ ਥੋੜੀ ਥੋੜੀ ਲੱਗਦੀ, ਉੱਥੇ ਠੰਡਾ ਹੀ ਹੁੰਦਾ ਹੈ।
ਹਾਂ, ਪਰ ਇਹ ਬੂਟਿਆਂ ਦੀ ਕਿਆ ਹਵਾ, ਇਹ ਤਾਂ ਘਰ ਨੂੰ ਟੌਰ ਵਾਲੇ ਆ।
ਟੌਰ ਵਾਲੇ ਥੋੜੀ ਨਾ। ਤਾਂ ਹੀ ਤਾਂ ਹਵਾ ਆਉਂਦੀ ਹੈ।
ਚਲੋ ਭਾਈ, ਇਹਦੀ ਵੀ ਮੰਨ ਲਿਓ ਬਾਈ, ਕਮੈਂਟ ਕਰਕੇ ਦੱਸਿਓ ਵੀ ਇਹ।
ਮੋਟਰ 'ਤੇ ਚਲੇ ਜਾਂਦੇ ਜੀ, ਠੰਡਾ ਰਹਿੰਦਾ ਉੱਥੇ।
ਹਾਂ ਠੀਕ ਆ, ਚਲੋ ਬਾਈ, ਚੱਲੀ ਜਾਂਦਾ ਕੰਮ ਆਪਣਾ। ਜਿਹਨੂੰ ਜ਼ਿਆਦਾ ਬਾਈ ਗਰਮੀ ਲੱਗਦੀ, ਅੰਦਰ ਜਾਓ, ਏਸੀ ਲਾਓ, ਠੀਕ ਨੀ?
ਹਾਂਜੀ।
ਚਲੋ, ਚੱਲ ਪਿਆ ਬਾਈ ਕੰਮ।